ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਜਿੰਨੇ ਵੀ ਆਪਣੀ ਵੀਡੀਓ ਦੇਖਦੇ ਆ। ਤੇ ਇੱਧਰ ਆਪਣੇ ਗੁਆਂਢੀਆਂ ਦੇ ਵੀ ਕੰਮ ਚਲਵਾਤਾ, ਬਾਥਰੂਮ ਪਾਉਣ ਲਾਤੇ, ਉਹ ਨਿਉਂ ਕੱਢੀ ਜਾਂਦੇ ਆ। ਇੱਧਰ ਕਲੀ ਪਾਈ ਪਈ ਆ ਤੇ ਲੱਗਦੇ ਹੱਥ ਇਹਨਾਂ ਦਾ ਵੀ ਬਾਥਰੂਮ ਬਣਵਾ ਦਿਆਂਗੇ। ਤੇ ਬਾਕੀ ਚੱਲੀ ਜਾਂਦਾ ਆਪਣਾ ਕੰਮ। ਤੇ ਅੱਜ ਆਪਣੇ ਗਾਡਰਾਂ ਗੁਡਰਾਂ ਵਾਲੇ ਖੱਡੇ ਖੁੱਡੇ ਛੱਡਣੇ ਆ, ਕਰਦੇ ਆ ਇਹਨੂੰ ਸ਼ੁਰੂ।
ਆ ਕੇ ਲਾਉਣੇ ਆ ਇਹਦਾ ਲੈਂਟਰ।
ਲਓ ਜੀ, ਇਹਦਾ ਤੇਗਾ ਲਾਉਣ ਲੱਗ ਗਏ ਤੇ ਤੇਗਾ ਲਾ ਕੇ ਇਹ 'ਚ ਬਜਰੀ ਬੁਜਰੀ ਭਰ ਕੇ ਐਨ ਕੰਪਲੀਟ ਕਰਕੇ ਰੱਖ ਦਾਂਗੇ। ਸਵੇਰੇ ਇਹ ਵੀ ਫਤਿਹ ਕਰ ਦਿਆਂਗੇ ਇਹਦੀ ਕਹਾਣੀ, ਇਹ ਵੀ ਖੱਡੇ ਛੱਡ ਦਿਆਂਗੇ ਗਾਡਰਾਂ ਵਾਲੇ ਤੇ ਕੱਲ੍ਹ ਨੂੰ ਇਹਦੀ ਚਿਣਾਈ ਪੂਰੀ ਕਰਦੇ ਹੋਗੇ। ਲਓ ਜੀ, ਲੈਂਟਰ ਲੂਟਰ ਲਾ ਕੇ ਕੰਮ ਕੰਪਲੀਟ ਹੋ ਗਿਆ, ਪੈੜ ਤਾਂ ਵੱਜ ਗਈ ਤੇ ਸਵੇਰੇ ਆ ਕੇ ਇਹ ਕੰਧ ਕਰਾਂਗੇ ਪੂਰੀ ਆਪਾਂ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ, ਤੇ ਮਿਲਾਂਗੇ ਨਵੀਂ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।